ਬਾਹਰੋਂ ਆਏ ਪਿਓ ਪੁੱਤ, ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ।
ਬਾਹਰੋਂ ਆਏ। ਅੱਛਾ, ਹਾਂ,
ਮਾਂ ਵੀ ਕਹਿੰਦੀ ਬਹਿ ਜਾ ਮਾਸੜਾ ਤੇ ਧੀ ਵੀ ਕਹਿੰਦੀ ਬਹਿ ਜਾ ਮਾਸੜਾ,
ਲੈ ਮਾਂ ਵੀ ਕਹਿੰਦੀ ਬਹਿ ਜਾ ਮਾਸੜਾ ਤੇ ਧੀ, ਇੱਕ ਮਿੰਟ, ਮਾਂ ਦਾ ਵੀ ਮਾਸੜ ਤੇ ਧੀ ਦਾ ਵੀ ਮਾਸੜ, ਇਹ ਕਿਵੇਂ ਹੋ ਸਕਦਾ?
ਤੇ ਧੀ ਵੀ ਕਹਿੰਦੀ ਤੇ ਧੀ ਦਾ ਵੀ ਮਾਸੜ। ਉਹ ਤੁਸੀਂ ਦੱਸਣਾ ਕਿਵੇਂ ਹੋ ਸਕਦਾ ਤੇ ਕੌਣ ਉਹਨਾਂ ਦੇ ਘਰ ਆਇਆ ਹੈਗਾ ਵੀ ਜਿਨ੍ਹਾਂ ਨੂੰ ਮੰਮ- ਮੰਮੀ ਨੇ ਵੀ ਮਾਸੜ ਕਿਹਾ ਤੇ ਉਹਨਾਂ ਦੀ ਕੁੜੀ ਨੇ ਵੀ ਮਾਸੜ ਕਿਹਾ।
ਦੇਖੋ, ਧੀ ਤਾਂ ਮਾਸੜ ਕਹਿ ਸਕਦੀ ਹੈ, ਮਾਸੜ ਕਿਵੇਂ ਕਹੂਗੀ? ਕਿਉਂਕਿ ਉਹਦੀ ਮੰਮੀ ਦੇ ਭੈਣ ਦਾ ਘਰ ਵਾਲਾ ਹਨਾ ਜੀ, ਯਾਨੀ ਕਿ ਉਹਦੀ ਮੰਮੀ ਦਾ ਜੀਜਾ ਉਹਦਾ ਮਾਸੜ ਲੱਗਿਆ, ਮਾਸੀ ਦਾ ਹਸਬੈਂਡ ਮਾਸੜ।
ਹਾਂਜੀ,
ਲੇਕਿਨ ਮਾਂ ਫਿਰ ਆਪਣੇ ਮਤਲਬ ਜੀਜੇ ਨੂੰ ਮਾਸੜ ਕਿਉਂ ਕਹੂਗੀ?
ਉਹ ਤੁਸੀਂ ਦੱਸਣਾ।
ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ, ਬੜੀ ਇੰਟਰਸਟਿੰਗ ਬੁਝਾਰਤ ਹੈ। ਤੇ ਬਾਹਰੋਂ ਆਏ ਦੋ ਪਿਓ ਪੁੱਤ।
ਪਿਓ ਪੁੱਤ।
ਅੱਛਾ, ਪਿਓ ਪੁੱਤ ਨੇ, ਹੈ ਪਿਓ ਪੁੱਤ ਉਹ।
ਹਾਂਜੀ,
ਮੰਨ ਲਓ,
ਮਨਾਓ।
ਖੜ ਜਾਓ, ਪਿਓ ਪੁੱਤ ਮਾਸੜ। ਦੇਖੋ, ਮਾਸੜ ਜਿਹੜਾ ਹੋਏਗਾ ਨਾ ਜੀ, ਉਹ ਹੋਏਗਾ, ਮੰਨ ਲਓ ਕੁੜੀ ਹੈ, ਕੁੜੀ ਦੀ ਮੰਮੀ, ਕੁੜੀ ਦੀ ਮੰਮੀ ਦੀ ਭੈਣ, ਯਾਨੀ ਕੁੜੀ ਦੀ ਮਾਸੀ, ਮਾਸੀ ਦਾ ਜਿਹੜਾ ਹਸਬੈਂਡ ਹੈ ਉਹ ਹੋ ਗਿਆ ਕੁੜੀ ਦਾ ਮਾਸੜ, ਤੇ ਮਾਸੀ ਦੇ ਹਸਬੈਂਡ ਦਾ ਡੈਡੀ ਉਹਦੀ ਮਾਂ ਦਾ ਮਾਸੜ, ਸਹੁਰਾ ਉਹਦਾ ਮਾਸੜ ਲੱਗਿਆ,
ਹੂੰ ਹੂੰ ਹਾਂ ਹਾਂ, ਸਹੁਰਾ, ਉਹਦੀ ਮੰਮੀ ਦਾ ਮਾਸੜ ਲੱਗਿਆ।
ਉਹਦੀ ਮੰਮੀ ਦਾ ਮਾਸੜ ਲੱਗਿਆ।
ਹੂੰ
ਐਨੀ ਡੂੰਗੀ ਰਿਸ਼ਤੇਦਾਰੀ, ਮਾਸੜ ਕਹਾਂਗੇ ਉਹਨਾਂ ਨੂੰ।
ਹਾਂਜੀ,
ਮਤਲਬ ਇੱਕ ਤਾਂ ਹੋ ਗਿਆ ਜੀ ਜਿਹੜੀ ਉਹ ਮਾਂ ਹੈ ਉਹਦੀ ਭੈਣ ਦਾ ਸਹੁਰਾ, ਠੀਕ ਹੈ, ਤੇ ਦੂਜਾ ਹੋ ਗਿਆ ਜਿਹੜੀ ਕੁੜੀ ਹੈ ਉਹਦੀ ਮਾਂ ਦੀ ਭੈਣ ਦੇ ਹਸਬੈਂਡ, ਭੈਣ ਦਾ ਹਸਬੈਂਡ।
ਸਿੱਧਾ ਸਿੱਧਾ ਜਵਾਬ ਆ। ਇੱਕ ਤਾਂ ਮੰਮੀ ਦਾ ਜੀਜਾ ਗਾ ਤੇ ਜੀਜੇ ਨੂੰ ਤਾਂ ਉਹ ਮਤਲਬ ਕਿ ਉਹਦੀ ਕੁੜੀ ਦਾ ਮਾਸੜ ਲੱਗਿਆ।
ਹਾਂ, ਜੀਜਾ ਮੰਮੀ ਦਾ ਜੀਜਾ ਨਹੀਂ ਹੈ, ਮੰਮੀ ਦੇ ਜੀਜੇ ਦਾ ਡੈਡੀ ਹੈ।
ਉਹ ਵੀ ਮੈਂ ਦੱਸ ਰਹੀ ਹਾਂ, ਉਹ ਵੀ ਮੈਂ ਦੱਸ ਰਹੀ ਹਾਂ।
ਇੱਕ ਤਾਂ ਮੰਮੀ ਦੇ ਡੈਡੀ, ਮੈਂ ਇੱਕ ਤਾਂ ਮੰਮੀ ਦੇ ਜੀਜੇ ਦਾ ਡੈਡੀ ਹੈ, ਇੱਕ ਮੰਮੀ ਦਾ ਜੀਜਾ ਹੈ, ਠੀਕ ਹੈ।
ਹਾਂ, ਵੀ
ਤੇ ਜੀਜਾ ਜਿਹੜਾ ਉਹ ਕੁੜੀ ਦਾ ਜਿਹੜਾ ਹੈ ਮਾਸੜ ਲੱਗਿਆ, ਤੇ ਜੀਜੇ ਦਾ ਡੈਡੀ ਜਿਹੜਾ ਹੈ ਉਹ ਮਾਂ ਦਾ ਮਾਸੜ ਲੱਗਿਆ।
ਮੰਮੀ ਦਾ ਮਾਸੜ ਲੱਗਿਆ ਤੇ ਦੋਨੇ ਆਪਸ ਵਿੱਚ ਰਿਸ਼ਤੇ ਵਿੱਚ ਹੈਗੇ ਨੇ ਕਿ ਪਿਓ ਤੇ ਪੁੱਤ।
ਪਿਓ ਪਿਓ ਪੁੱਤ, ਕਿਆ ਬਾਤ ਹੈ ਜੀ, ਬੜੀ ਹੀ ਇੰਟਰਸਟਿੰਗ ਬੁਝਾਰਤ ਸੀ, ਮਜ਼ਾ ਹੀ ਆ ਗਿਆ। ਤੇ ਜਿਹਨਾਂ ਜਿਹਨਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ। ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਬਹੁਤ ਹੀ ਸੌਖੀ ਆ, ਫਟਾਫਟ ਕਮੈਂਟ ਕਰ ਦਿਓ ਸਾਰੇ ਜਣੇ।
ਹਾਂਜੀ, ਹਾਂ ਹਾਂ, ਪੁੱਛ ਲਓ ਜੀ। ਜੀ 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 ਜੀ।
ਦੋ ਕਬੂਤਰ ਕੋਲੋਂ ਕੋਲੀ,
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਇੱਥੇ ਦੁਕਾਨ ਓਪਨ ਹੋ ਚੁੱਕੀ ਹੈ, ਜੋ ਮਰਜ਼ੀ ਖਾਓ ਪੀਓ, ਹਾ ਹਾ ਨਜ਼ਾਰੇ ਆ ਜਾਣਗੇ। ਇਹ ਸਾਈਡ ਤੇ ਬਾਈ ਜੀ ਦੁਕਾਨ ਖੋਲ ਰਹੇ ਨੇ, ਉਹ ਤੇ ਬਹੁਤ ਸਾਰੇ ਨਮਕੀਨ ਬਿਸਕੁਟ ਵਗੈਰਾ ਬੜਾ ਕੁਝ ਪਿਆ, ਲੈ ਆਗੇ ਕੁਝ ਖਾਣ ਵੀਡੀਓ ਬਣਾਉਣ ਤੋਂ ਬਾਅਦ।
ਮੂੰਹ 'ਚ ਪਾਣੀ ਆ ਰਿਹਾ।
ਖੈਰ, ਤੇ ਕਿੱਥੇ ਸੀ? ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਹਾਂ, ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਇਹਦੇ ਜਵਾਬ ਮੈਂ ਪਹਿਲੇ ਦੇ ਚੁੱਕਿਆ ਕਈ ਵਾਰ, ਤੇ ਜਿਨ੍ਹਾਂ ਨੇ ਖੋਪੇ,
ਤੁਹਾਡੇ ਖੋਪੇ ਉਹ ਜਿਹੜੇ ਕਿ ਤੁਸੀਂ ਢੱਕ ਰੱਖੇ ਨੇਗੇ,
ਅਰੇ ਇਹਦਾ ਜਵਾਬ ਹੈ ਅੱਖਾਂ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਖੰਭ ਜਿਹੜੇ ਨੇ ਆਹ ਪਲਕਾਂ।
ਤਾਰ ਲਓ। ਵੈਸੇ ਮੈਂ ਪੁੱਛ ਸਕਦੀ ਆ ਵੀ ਇੰਨੀ ਸੇਫਟੀ ਕਿਉਂ ਕਰੀ ਆ?
ਮੀਂਹ ਪੈ ਰਿਹਾ ਨਾ ਤਾਂ ਕਰਕੇ, ਬਾਕੀ ਟੌਰ ਮਾਰਨ ਦੇ ਲਈ ਕਦੀ ਕਦੀ ਟੌਰ ਵੀ ਮਾਰਨੀ ਚਾਹੀਦੀ ਹੈ।
ਉਹ ਵੈਸੇ ਮੀਂਹ ਲਈ ਜਿਹੜੇ ਛੱਤ ਛੱਤਰੀ ਯੂਜ਼ ਕਰਦੇ ਨੇ ਉਹ ਸੇਫਟੀ ਹੁੰਦੀ ਹੈ ਜਾਂ ਜਿਹੜੇ ਐਨਕਾਂ ਯੂਜ਼ ਕਰਦੇ ਨੇ ਇਹ ਸੇਫਟੀ ਹੁੰਦੀ ਹੈ?
ਲੋਕੀ ਮੱਚਦੇ ਨੇ ਸੋਹਣਾ ਮੁੰਡਾ ਦੇਖ ਕੇ ਨਾ, ਲੋਕੀ ਮੱਚਦੇ ਨੇ, ਹੋਰ ਕੁਝ ਨਹੀਂ ਹੈਗਾ।
ਉਹ ਹੋਰ ਕੁਛ
ਸੋਹਣਾ ਬੁੜਾ ਤਾਂ ਕਹਿ ਸਕਦੇ, ਮੁੰਡਾ ਨਹੀਂ ਕਹਿ ਸਕਦੇ।
ਹੋਰ ਕੁਛ?
ਖੈਰ ਤੋ ਠੀਕ ਹੈ ਜੀ, ਇਹਦਾ ਸਹੀ ਜਵਾਬ ਹੈ ਅੱਖਾਂ ਹੈ।
ਹਾਂਜੀ,
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ।
ਯੈਸ
ਇੱਕ ਬੇਨਤੀ ਜੋ ਹਰ ਵਾਰੀ ਕਰਦੇ ਹਾਂ ਅਸੀਂ ਜੀ, ਇੱਕ ਸਭ ਤੋਂ ਪਹਿਲੇ ਪਾਣੀ ਦੀ ਬਚਤ ਕਰੋ ਜੀ, ਜਿੰਨਾ ਹੋ ਸਕਦਾ ਪਾਣੀ ਬਚਾਓ ਜੀ।
ਯੈਸ ਜੀ,
ਜਲ ਹੀ ਜੀਵਨ ਹੈ, ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਹੁਣ ਤੋਂ ਹੀ ਅਸੀਂ ਪਾਣੀ ਸੰਭਾਲ ਨਹੀਂ ਕਰਾਂਗੇ, ਆਉਣ ਵਾਲਾ ਸਮਾਂ ਇਹੋ ਜਿਹਾ ਹੋਏਗਾ ਬੂੰਦ ਬੂੰਦ ਨੂੰ ਤਰਸਾਂਗੇ।
ਬਿਲਕੁਲ। ਵੈਸੇ ਕਾਫੀ ਹੱਦ ਤੱਕ ਉਹ ਟਾਈਮ ਸਟਾਰਟ ਹੋ ਚੁੱਕਿਆ।
ਠੀਕ ਹੈ, ਹੋ ਚੁੱਕਿਆ ਉਸ ਟਾਈਮ ਸਟਾਰਟ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਜੀ, ਪਾਣੀ ਦੀ ਸੰਭਾਲ ਕਰੋ, ਜਲ ਹੀ ਜੀਵਨ ਹੈ। ਜਿਹੜਾ ਮੀਂਹ ਦਾ ਪਾਣੀ ਹੁੰਦਾ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰੋ। ਦੇਖੋ ਸਰਕਾਰਾਂ ਨਾਲ ਗੱਲ ਕਰੋ, ਜਦ ਵੋਟ ਪਾਉਂਦੇ ਹੋ ਨਾ, ਸਰਕਾਰਾਂ ਨਾਲ ਇਹ ਗੱਲ ਕਰਿਆ ਕਰੋ ਕਿ ਵੀ ਪਾਣੀ ਦੀ ਸੰਭਾਲ ਦੇ ਲਈ ਕੀ ਕਰ ਰਹੇ ਹੋ ਤੁਸੀਂ।
ਹੂੰ
ਕੱਲਾ ਧਰਮ ਨੂੰ ਦੇਖ ਕੇ, ਜਾਤੀ ਨੂੰ ਦੇਖ ਕੇ ਜਾਂ ਸਾਡੇ ਇਲਾਕੇ ਨੂੰ ਦੇਖ ਕੇ ਵੋਟ ਨਾ ਪਾਓ। ਇਹ ਦੇਖ ਕੇ ਪਾਓ ਕਿ ਤੁਹਾਡੇ ਏਰੀਆ ਦਾ ਵਿਕਾਸ ਕੌਣ ਕਰ ਰਿਹਾ ਹੈ। ਜਿਹੜਾ ਬੰਦਾ ਵਿਕਾਸ ਕਰਦਾ ਨਾ, ਉਹਨੂੰ ਵੋਟ ਪਾਓ। ਠੀਕ ਹੈ, ਤੇ ਪਾਣੀ ਸੰਭਾਲ ਕਰੋ, ਕੁਦਰਤ ਦੀ ਸੰਭਾਲ ਕਰੋ। ਜਿੱਥੇ ਤੁਸੀਂ ਸੜਕਾਂ ਬਣਦੀਆਂ ਨੇ ਉੱਥੇ ਪੇੜ ਧੜਾ ਧੜ ਕੱਟੀ ਜਾਂਦੇ ਆ, ਫਿਰ ਕਹਿੰਦਾ ਪੰਜਾਬ 'ਚ ਗਰਮੀ ਹੋ ਗਈ, ਹੋਣੀ ਹੈ ਗਰਮੀ, ਪੇੜ ਤਾਂ ਕੱਟੀ ਜਾਂਦੇ ਆ। ਸੋ ਪੇੜ ਲਾਓ, ਵੱਧ ਤੋਂ ਵੱਧ ਰੁੱਖ ਲਾਓ ਜਿੰਨੇ ਲਾ ਸਕਦੇ ਹੋ।
ਬਿਲਕੁਲ।
ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਬਾਏ।
ਬਾਏ। ਮੈਨੂੰ ਇੱਕ ਅਜਿਹਾ ਸ਼ਬਦ ਦੱਸੋ ਜਿਹੜਾ ਕਿ ਫੁੱਲ ਵੀ ਬਣ ਜਾਂਦਾ, ਮਿਠਾਈ ਵੀ ਬਣ ਜਾਂਦੀ ਆ ਤੇ ਫਲ ਵੀ ਬਣ ਜਾਂਦਾ।
ਹੂੰ ਓਕੇ, ਇੱਕ ਇਹੋ ਜਿਹਾ ਸ਼ਬਦ ਦੱਸਣਾ ਹੈ ਜੋ ਕਿ ਫੁੱਲ ਵੀ ਬਣਦਾ, ਮਿਠਾਈ ਵੀ ਬਣਦੀ ਹੈ ਤੇ ਫਲ ਵੀ ਬਣਦਾ ਹੈ।
ਜੀ, ਤਿੰਨੋਂ ਬਣਦਾ।
ਫੁੱਲ, ਫਲ ਤੇ ਮਿਠਾਈ ਤਿੰਨੋਂ ਬਣਦਾ, ਇੱਕੋ ਸ਼ਬਦ ਹੈ।
ਹੂੰ
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ, ਕਮੈਂਟ ਬਾਕਸ ਵਿੱਚ ਲਿਆ ਦਿਓ। ਹਨੇਰੀ ਤੇ ਠੰਡਾ ਠੰਡਾ ਮੌਸਮ ਹੋ ਰਿਹਾ, ਵੈਸੇ ਤਾਂ ਮੀਂਹ ਆਉਣ ਵਾਲਾ ਹੈ, ਲੇਕਿਨ ਇੰਨੀ ਵੀ ਠੰਡ ਨਹੀਂ ਹੈ ਕਿ ਅਸੀਂ ਕੋਟ ਪਾ ਲਈ ਅੱਜ।
ਨਹੀਂ, ਬਹੁਤ ਸੁਹਾਵਣਾ ਮੌਸਮ, ਬਹੁਤ ਟਾਈਮ ਬਾਅਦ।
ਕਿੰਨੇ ਦਿਨਾਂ ਬਾਅਦ ਕੋਟ ਉਤਾਰਿਆ ਨਾ ਅੱਜ? ਵੈਸੇ ਨਾਰਮਲ ਕੱਪੜੇ ਦੀ ਵੀਡੀਓ ਬਹੁਤ ਟਾਈਮ ਬਾਅਦ ਬਣਾ ਰਹੇ ਹਾਂ।
ਜਿਵੇਂ ਸਾਡੇ ਪੰਜਾਬ ਸਾਈਡ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਜਦੋਂ ਅਸੀਂ ਨਾ ਉੱਧਰੋਂ ਆਉਂਦੇ ਹਾਂ, ਬਾਈ ਚਾਂਸ ਕਈ ਵਾਰ ਪੈਕਿੰਗ ਕਰਦੇ ਆਂਗੇ, ਮੈਂ ਨਾ ਕੋਟ ਰੱਖ ਰਹੀ ਹੁੰਦੀ ਹੈਗੀ, ਮੇਰੀ ਫੈਮਿਲੀ ਮੈਨੂੰ ਕਹੂਗੀ, ਹੈ ਤੈਨੂੰ ਹਜੇ ਵੀ ਕੱਕਰ ਖਾ ਰਿਹਾ ਹੈਗਾ।
ਬਹੁਤ ਬੁਰਾ ਹਾਲ ਉੱਥੇ ਤਾਂ। ਮੈਂ ਉਹੀ ਤਾਂ ਗੱਲ ਹੈ, ਜਦੋਂ ਮੈਂ ਕੱਪੜੇ ਸੁਖਾਣ ਪਾਉਂਦਾ ਨਾ ਕੋਠੇ ਤੇ, ਉਹ ਕਹਿੰਦੇ ਦੇਖਦੇ ਨੇ ਇਹ ਗਰਮੀਆਂ ਦੇ ਵੀ ਸਰਦੀ ਦੇ ਕੱਪੜੇ ਸੁਖਾਈ ਜਾਂਦੇ ਨੇ।
ਹਾਏ, ਮੈਨੂੰ ਹਾਸੀ ਆਉਂਦੀ ਆ, ਮੈਂ ਸਾਰੇ ਗਰਮੀ ਵਾਲੇ ਪਾਉਂਦੇ ਨੇ, ਮੈਂ ਇਕੱਲੀ ਸਰਦੀ ਵਾਲੇ ਚੱਕਦੀ ਆ।
ਖੈਰ ਚਲੋ ਆਪਾਂ ਬੁਝਾਰਤ ਵੱਲ ਵੱਧਦੇ ਹਾਂ ਤੇ ਉਹ ਹੈ ਜੀ ਗੁਲਾਬ ਜਾਮੁਨ।
ਕਿਵੇਂ ਜੀ?
ਦੇਖੋ, ਤੁਸੀਂ ਕਹਿ ਰਹੇ ਹੋ ਕਿ ਇੱਕ ਇਹੋ ਜਿਹਾ ਸ਼ਬਦ ਜਿਹਦੇ ਵਿੱਚ ਫਲ, ਸਬਜ਼ੀ ਨਹੀਂ, ਫਲ ਫੁੱਲ ਤੇ
ਫੁੱਲ, ਫਲ,
ਫਲ ਫੁੱਲ ਤੇ ਫਲ ਇੱਕੋ ਹੀ ਗੱਲ ਹੈ, ਫੁੱਲ ਤੇ ਮਠਿਆਈ।
ਫਲ, ਫੁੱਲ ਤੇ ਮਠਿਆਈ।
ਦੇਖੋ, ਗੁਲਾਬ ਜਾਮੁਨ ਮਠਿਆਈ ਹੋ ਗਈ, ਫਲ ਹੋ ਗਿਆ ਆਪਣਾ ਜਾਮੁਨ ਤੇ ਫੁੱਲ ਹੋ ਗਿਆ ਆਪਣਾ ਗੁਲਾਬ, ਗੁਲਾਬ ਜਾਮੁਨ ਤਿੰਨੋਂ ਚੀਜ਼ ਬਣ ਗਈ।
ਹੂੰ ਬਿਲਕੁਲ।
ਫਲ,
ਤੇ ਜਿਹਨੂੰ ਜਿਹਨੂੰ ਜਾਮਣਾ ਪਸੰਦ ਨੇ, ਉਹ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਔਰ ਜਿਨ੍ਹਾਂ ਨੂੰ ਮਤਲਬ ਤੋੜ ਕੇ ਖਾਣੀ ਪਸੰਦ ਹੈ ਚੋਰੀ ਕਰਕੇ, ਉਹ ਵੀ ਦੱਸ ਦਿਓ।
ਜਿਨ੍ਹਾਂ ਨੂੰ ਪੇੜ ਤੋਂ ਤੋੜ ਕੇ ਖਾਣੀ ਪਸੰਦ ਆ ਗਈ।
ਹਾਂ, ਮੈਂ ਇਹੀ ਕਹਿਣਾ ਚਾਹੁੰਦਾ, ਬਸ ਭਾਵਨਾ ਹੀ ਹੈ। ਚਲੋ ਅਗਲੀ ਬੁਝਾਰਤ ਆਉਣ ਦਿਓ।
ਇਹਨਾਂ ਦੀ ਭਾਵਨਾ ਕੁਝ ਜ਼ਿਆਦਾ ਨਿਕਲਣ ਲੱਗ ਗਈ, ਕੰਟਰੋਲ ਕਰਨੀ ਪਊਗੀ।
ਕੰਟਰੋਲ ਉਹਦੇ ਕੰਟਰੋਲ।
ਸੋ ਆਪਣੀ ਨੈਕਸਟ ਐਂਡ ਫਾਈਨਲ ਬੁਝਾਰਤ ਹੈਗੀ ਆ।
ਓ ਹੋ ਹੋ, ਫਾਈਨਲ ਅੰਗਰੇਜ਼ੀ। ਹੂੰ
ਕੀ ਹੈ?
ਮੈਂ ਕੁਛ ਕਿਹਾ? ਮੈਂ ਕਿਹਾ ਬੋਲੋ, ਆਉਣ ਦੋ।
ਹਾਂਜੀ। जब भी आए होश उड़ाए, फिर भी कहते हैं कि वो आए।
ਹੈਂ?
जब भी आए होश उड़ाए, फिर भी कहते हैं कि वो आए।
ਹਾਂ ਹਾਂ, ਜਦੋਂ ਵੀ ਆਏ ਹੋਸ਼ ਨੂੰ ਉਡਾ ਜੇ, ਫਿਰ ਵੀ ਕਹਿੰਦੇ ਨੇ ਆ ਜਾ ਆ ਜਾ ਆ ਜਾ ਭਾਈ ਆ ਜਾ,
ਹੂੰ ਫਿਰ ਵੀ ਆਪਾਂ ਕਹਿੰਦੇ ਆ ਵੀ ਆ ਜਾ।
ਇੱਕ ਵਾਰ ਆ ਜਾ ਆ ਜਾ ਆ ਜਾ। ਉਹ ਗਾਣਾ,
ਇਹ ਗਾਣਾ।
ਜਦੋਂ ਵੀ ਆਏ ਹੋਸ਼ ਉਡਾਏ, ਫਿਰ ਵੀ ਆਪਾਂ ਕਹਿੰਦੇ ਆ ਆ ਜਾ ਭਾਈ। ਦੱਸ ਕੀ ਹੋ ਸਕਦਾ ਹੈ?
ਹੂੰ
ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ ਹੈ। ਉਹ ਜੀ ਕਿਹੜੀ ਚੀਜ਼ ਹੈ ਜਦੋਂ ਵੀ ਆਂਦਾ ਹੋਸ਼ ਨੂੰ ਉਡਾਉਂਦਾ ਹੈ?
ਯੈਸ।
ਤੇ ਇਹਦਾ ਜਵਾਬ ਥੋੜਾ ਹਿੰਟ ਤਾਂ ਦਿਓ।
ਕਿਸੇ ਕਿਸੇ ਨੂੰ ਉਹ ਚੀਜ਼ ਇੰਨੀ ਪਿਆਰੀ ਆ ਨਾ, ਇੰਨੀ ਪਿਆਰੀ ਆ ਨਾ, ਬੰਦਾ ਉਹਦੇ ਲਈ ਕੁਝ ਵੀ ਕਰ ਸਕਦਾ।
ਨੀਂਦ। ਨੀਂਦ।
ਕਿਵੇਂ?
ਜਦੋਂ ਵੀ ਇਹ ਹੋਸ਼, ਜਦੋਂ ਨੀਂਦ ਆਉਂਦੀ ਹੈ ਬੰਦੇ ਨੂੰ ਹੋਸ਼ ਉੱਡ ਜਾਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ ਕਿੱਥੇ ਸੁੱਤਾ ਕਿੱਥੇ ਨਹੀਂ ਸੁੱਤਾ।
ਹੂੰ
ਤੇ ਹਰ ਕੋਈ ਤਾਂ ਨੀਂਦ ਤਾਂ ਆਏ, ਨੀਂਦ ਆਈ ਤਾਂ ਹੀ ਮਾਈਂਡ ਨੂੰ ਰੈਸਟ ਰੈਸਟ ਮਿਲੇਗਾ।
ਯੈਸ, ਐਗਰੀ।
ਹੈ ਸਹੀ ਜਵਾਬ ਹੈ। ਦੇਖੋ ਵੀ ਸੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੌਣ ਦੇ ਨਾਲ ਨਾ ਬਹੁਤ ਟੈਨਸ਼ਨਾਂ ਦੂਰ ਹੁੰਦੀਆਂ ਨੇ, ਇਹ ਗੱਲ ਦੱਸਾਂ, ਮਾਈਂਡ ਫਰੈਸ਼ ਹੋ ਜਾਂਦਾ।
ਮਾਈਂਡ ਫਰੈਸ਼ ਹੁੰਦਾ, ਮਾਈਂਡ ਨੂੰ ਰੈਸਟ ਮਿਲਦਾ।
ਹਾਂ, ਤਾਂ ਸੋਇਆ ਜ਼ਰੂਰ ਕਰੋ, ਘੱਟੋ ਘੱਟ ਅੱਠ ਘੰਟੇ ਤਾਂ ਸੋਇਆ ਹੀ ਕਰੋ, ਠੀਕ ਹੈ।
ਹੂੰ ਉਹ ਗੱਲ ਵੱਖਰੀ ਆ, ਕੁਛ ਕੁ ਬੰਦੇ ਚੌਵੀ ਘੰਟਿਆਂ ਵਿੱਚੋਂ ਘੱਟ ਤੋਂ ਘੱਟ ਬਾਰਾਂ ਜਾਂ ਪੰਦਰਾਂ ਘੰਟੇ ਸੌਂਦੇ ਰਹਿੰਦੇ ਨੇਗੇ, ਬਟ ਆਪਾਂ ਆਪਣੇ ਆਪ ਨੂੰ ਕੰਟਰੋਲ ਕਰਨਾ, ਜਿੰਨੀ ਨੀਂਦ ਦੀ ਲੋੜ ਆ ਸਿਰਫ ਉਨੀ ਹੀ ਨੀਂਦ ਲੈਣੀ ਆ, ਫਾਲਤੂ ਦੀ ਨੀਂਦ ਆਪਾਂ ਨਹੀਂ ਲੈਣੀ ਹੈਗੀ। ਸੋ ਬੋਲੋ ਜੀ।
ਹਾਂ, ਅੱਛਾ ਹੋ ਗਈ ਸਵੇਰ, ਹਾਂ ਠੀਕ ਹੈ।
ਹਾਂ,
ਤੇ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਨੀਂਦ।
ਨੀਂਦ। ਹਾਂਜੀ, ਬਸ।
ਲੋ ਜੀ, ਬਸ ਖਤਮ, ਸਮਾਪਤੀ ਹੈ ਜੀ। ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।
ਨਾ ਭੁੱਲਿਓ।
ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ।
Bye bye. ਦਸ ਜਣੇ ਪਕਾਵਣ ਵਾਲੇ, ਬੱਤੀ ਜਣੇ ਖਾਵਣ ਵਾਲੇ, ਝੰਡੋ ਕੁੜੀ ਸਮੇਟਣ ਵਾਲੀ, ਮੋਜ ਢੇਰ ਉਹਨੂੰ ਸਾਂਭਣ ਤੇ।
ਅੱਛਾ ਹਾਂ, ਨਹੀਂ ਜਦ ਤੁਸੀਂ ਬੱਤੀ ਜਣਿਆਂ ਦੀ ਗੱਲ ਕੀਤੀ, ਮੇਰੇ ਵੱਲ ਇਸ਼ਾਰਾ ਕਿਉਂ ਕੀਤਾ? ਮੈਂ ਬੱਤੀ ਜਣਿਆਂ ਨਾਲ ਖਾਣਾ। ਬਦਨਾਮ ਕਰਨ ਦੀ ਸਾਜ਼ਿਸ਼, ਵਿਰੋਧੀ ਤਾਕਤਾਂ ਨਾਲ ਹੱਥ।
ਕੁਛ ਮਰਜ਼ੀ ਸਮਝੋ।
ਹਾਂ ਸਹੀ ਗੱਲ ਹੈ ਬਾਈ। ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ, ਜਿਹਨਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਮੈਂ ਸਮਝ ਲਾਂ ਇੱਕ ਵਾਰ ਹੋਰ, ਤੇ ਜੇ ਸਮਝ ਗਏ ਲਿਆ ਦੋ ਨੇਰੀਆਂ। ਖੈਰ ਇੱਕ ਵਾਰੀ ਹੋਰ।
ਦਸ ਜਣੇ ਪਕਾਵਣ ਵਾਲੇ,
ਖੜ ਜਾਓ ਇੱਥੇ ਹੀ। ਦਸ ਜਣੇ ਪਕਾਉਣ ਵਾਲੇ, ਮਤਲਬ ਕਿ ਦਸ ਬੰਦੇ ਨੇ ਜੋ ਕਿ ਰੋਟੀਆਂ ਬਣਾਉਂਦੇ ਨੇ, ਜੋ ਵੀ ਕੁਝ ਬਣਾਉਂਦੇ ਨੇ A to Z। ਚਲੋ,
ਬੱਤੀ ਜਣੇ ਖਾਵਣ ਵਾਲੇ,
ਦਸ ਬੰਦੇ ਬਣਾਉਣ ਵਾਲੇ ਨੇ, ਬੱਤੀ ਜਣੇ ਖਾਣ ਵਾਲੇ ਨੇ। ਇੱਕ ਬੰਦੇ ਦੇ ਹਿੱਸੇ ਤਕਰੀਬਨ ਤਿੰਨ ਬੰਦਾ ਆਇਆ, ਮਤਲਬ ਤਿੰਨ ਬੰਦੇ ਜਿਹੜੇ ਨੇ ਉਹ। ਹਾਂ ਠੀਕ ਹੈ, ਅੱਗੇ।
ਝੰਡੋ ਕੁੜੀ ਸਮੇਟਣ ਵਾਲੇ,
ਝੰਡੋ ਕੁੜੀ ਸਮੇਟਣ ਵਾਲੇ
ਮੌਜ ਧੇੜ ਸਾਂਭਣ ਤੇ, ਮੌਜ ਧੇੜ
ਹੈ, ਮੋਜ ਤੇੜ ਆ ਨਹੀਂ ਸਮਝ ਆਇਆ, ਮੋਜ ਤੇੜ ਸਾਂਭਣ ਤੇ ਇਹ ਕੀ ਹੋ ਸਕਦਾ?
ਸਾਂਭਣ ਤੇ।
ਝੰਡੋ ਕੁੜੀ ਸਮੇਟਣ ਵਾਲੇ ਹੈ, ਝੰਡੋ ਕੁੜੀ ਹੋਏਗੀ ਕੋਈ, ਉਹਦਾ ਨਾਮ ਝੰਡੋ ਹੋਏਗਾ, ਝੰਡੋ ਥੋੜਾ ਹੁੰਦਾ ਕੁੜੀ ਦਾ ਨਾਮ ਵੈਸੇ ਹੈ।
ਅੱਗੇ।
ਖੈਰ, ਝੰਡੋ ਕੁੜੀ ਸਮੇਟਣ ਸਮੇਟਣ ਵਾਲੇ ਹੈ, ਸਮੇਟਣ ਵਾਲੇ ਤੇ ਮੋਜ ਤੇੜ ਸਾਂਭਣ ਵਾਲੇ, ਆਹ ਨਹੀਂ ਸਮਝ ਆਇਆ, ਮੋੜ ਮੋਜ ਤੇੜ ਸਾਂਭਣ ਵਾਲੇ ਕੀ ਹੋ ਸਕਦਾ ਬਈ, ਕੀ ਹੋ ਸਕਦਾ ਇਹ ਮੋਜ ਤੇੜ ਸਾਂਭਣ ਵਾਲੇ?
ਸਮੇਟਣ ਵਾਲੇ। ਤੁਸੀਂ ਦੱਸੋ।
ਦੇਖੋ ਮੈਨੂੰ ਨਾ ਐ ਲੱਗ ਰਿਹਾ ਇਹਦਾ ਜਵਾਬ ਮੈਨੂੰ ਪਤਾ ਹੈ, ਬਟ ਆ ਜਿਹੜੇ ਅਖੀਰਲੇ ਜਿਹੜੇ ਦੋ ਸ਼ਬਦ ਨੇ ਨਾ, ਇਹ ਨਹੀਂ ਮੈਂ ਸਮਝ ਪਾ ਰਿਹਾ। ਦੇਖੋ
ਚਲੋ ਜਿੰਨਾ ਤੁਹਾਨੂੰ ਪਤਾ ਉਹਨਾਂ ਤਾਂ ਦੱਸੋ ਨਾ।
ਇੱਕ ਜਿਹੜਾ ਤੁਸੀਂ ਕਿਹਾ ਕਿ ਦਸ ਜਣੇ ਪਕਾਉਣ ਵਾਲੇ, ਇਹ ਤਾਂ ਹੋ ਗਏ ਮੈਨੂੰ ਲੱਗਦਾ ਹੱਥ ਦੀਆਂ ਉਂਗਲੀਆਂ, ਵੀ ਦਸ ਹੁੰਦੀਆਂ ਨੇ, ਆਪਾਂ ਐ ਰੋਟੀਆਂ ਬਣਾਉਂਦੇ ਆ ਤਾਂ ਦਸ ਉਂਗਲੀ ਇਸਤੇਮਾਲ ਹੁੰਦੇ ਆ, ਠੀਕ ਹੈ।
ਓਕੇ।
ਜੇ ਰਿਤਿਕ ਰੋਸ਼ਨ ਹੋਇਆ ਤਾਂ ਫਿਰ ਗਿਆਰਾਂ ਕਿਉਂ ਦੀ ਗਿਆਰਾਂ ਉਂਗਲੀਆਂ ਨੇ ਨਾ।
ਹੂੰ ਅੱਗੇ।
ਦੂਸਰਾ ਤੇ ਅੱਗੇ ਕਿਹਾ ਬੱਤੀ ਜਣੇ ਖਾਵਣ ਵਾਲੇ, ਤੇ ਬੱਤੀ ਦੰਦ ਹੁੰਦੇ ਨੇ ਜਿਹਦੇ ਜਰੀਏ ਆਪਾਂ ਚਬਾ ਚਬਾ ਕੇ ਖਾਂਦੇ ਆ, ਠੀਕ ਹੈ, ਤੇ ਬੱਤੀ ਦੰਦ ਹੋ ਗਏ।
ਖਾਵਣ ਵਾਲੇ। ਹਾਂਜੀ।
ਤੇ ਅੱਗੇ ਝੰਡੋ ਕੁੜੀ ਸਮੇਟਣ ਵਾਲੇ, ਝੰਡੋ ਕੁੜੀ ਸਮੇਟਣ ਵਾਲੇ ਹੋ ਸਕਦਾ ਹੈ ਝੰਡੋ ਕੁੜੀ ਸਮੇਟਣ ਵਾਲੇ ਜੀਭ ਨੂੰ ਕਿਹਾ ਗਿਆ ਹੋਵੇ, ਐ ਜੀਭ ਨਾਲ ਉਹ ਐ ਹਜਮ ਕਰ ਲੈਂਦੇ ਆ।
ਕਿਵੇਂ?
ਹਾਂ, ਝੰਡੋ ਕੁੜੀ ਸਮੇਟਣ ਵਾਲੇ, ਅੱਗੇ ਨਹੀਂ ਸਮਝ ਆਇਆ ਕੀ ਕਾਲਾ ਮਾਲਾ ਕਰ ਗਏ।
ਨਾ, ਲਾਸਟ ਟਾਈਮ ਰਹਿ ਗਈ ਬਸ।
ਲਾਸਟ ਲਾਈਨ ਜਿਹੜੀ ਉਹ ਸਮਝ ਨਹੀਂ ਆ ਰਹੀ ਮੈਨੂੰ, ਦੁਬਾਰਾ ਦੱਸੋ ਕੀ ਸੀਗਾ?
ਮੌਜ ਧੇੜ ਉਹਨੂੰ ਸਾਂਭਣ ਤੇ।
ਮੋਜ ਤੇੜ ਉਹਨੂੰ ਸਾਂਭਣ ਤੇ, ਮੋਜ ਤੇੜ ਸਾਂਭਣ ਤਾਂ ਢਿੱਡ ਹੀ ਹੈ, ਮੋਜ ਤੇੜ ਢਿੱਡ ਨੂੰ ਕਿਹਾ ਗਿਆ, ਮੋਜ ਤੇੜ ਉਹਨੂੰ ਸਾਂਭਣ ਤੇ, ਝੰਡੋ ਕੁੜੀ ਸਮੇਟਣ ਵਾਲੇ, ਮੋਜ ਤੇੜ ਉਹਨੂੰ ਸਾਂਭਣ ਤੇ, ਮਤਲਬ ਢਿੱਡ ਨੇ ਵੀ ਸਾਰਾ ਕੁਝ ਸੰਭਾਲ ਲਿਆ ਹੈ।
ਹੁਣ ਮੈਨੂੰ ਸਹੀ ਸਹੀ ਆਨਸਰ ਦੱਸੋ।
ਇਹਦਾ ਚਾਰ ਜਵਾਬ ਹੈ ਜੀ। ਇੱਕ ਤਾਂ ਹੈਗਾ ਹੱਥਾਂ ਦੀਆਂ ਉਂਗਲੀਆਂ, ਦੂਜਾ ਹੈਗਾ ਜੀ ਦੰਦ, ਤੀਜਾ ਹੈਗਾ ਜੀਭ ਜਾਂ ਮੂੰਹ, ਤੇ ਚੌਥਾ ਹੈਗਾ ਢਿੱਡ।
ਹੂੰ ਹਾਂ। ਹਾਂ, ਬਿਲਕੁਲ ਸਹੀ।
ਸਹੀ ਜਵਾਬ ਹੈ।
ਹਾਂਜੀ, ਵੈਸੇ ਮੈਨੂੰ ਲੱਗਦਾ ਨਹੀਂ ਸੀ ਕਿਸੇ ਵੀ ਹੱਦ ਤੱਕ ਇਹ ਪਹੁੰਚ ਸਕਦੇ ਹੋ।
ਫਿਰ ਵੀ ਆਪਾਂ ਪਹੁੰਚ ਗਏ ਤਾਂ ਸਹੀ ਜਵਾਬ ਦੇਤਾ, ਮੰਨਦੇ ਹੋ? ਤੇ ਜਿਹਨਾਂ ਜਿਹਨਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਬਹੁਤ ਬਹੁਤ ਧੰਨਵਾਦ।
ਹਾਂਜੀ।